ਅੱਜ ਮਾਨਯੋਗ ਸੁਪਰੀਮ ਕੋਰਟ ਵੱਲੋਂ ਸ਼ੰਭੂ ਬਾਰਡਰ ਖੋਲਣ ਦਾ ਜਿਹੜਾ ਫੈਸਲਾ ਆਇਆ, ਉਹਦੇ ਵਾਸਤੇ ਗੱਲ ਕਰਨ ਵਾਸਤੇ ਸਾਡੇ ਨਾਲ ਮੌਜੂਦ ਹਨ ਸਟੂਡੀਓ ਦੇ ਵਿੱਚ ਸਰਦਾਰ ਮਨਜੀਤ ਸਿੰਘ ਘੁਮਾਣਾ, ਜਿਹੜੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਰਾਸ਼ਟਰੀ ਪ੍ਰਧਾਨ ਹਨ। ਅਸੀਂ ਗੱਲ ਕਰਦੇ ਹਾਂ ਉਹਨਾਂ ਨਾਲ ਵੀ ਕੀ ਕਹਿਣਾ ਚਾਹੁੰਦੇ ਆ ਘੁਮਾਣਾ ਸਾਹਿਬ, ਵੀ ਇਹ ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੈ ਵੀ ਆਂਸ਼ਿਕ ਤੌਰ ਤੇ ਜਿਹੜਾ ਹੈਗਾ ਇਹ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ, ਇਹ ਕਿੰਨੇ ਕੁ ਸਹੀ ਹੈ ਔਰ ਕਿਸਾਨ ਜਥੇਬੰਦੀਆਂ ਨੂੰ ਕੀ ਇਹ ਫੈਸਲਾ ਜਿਹੜਾ ਸੁਪਰੀਮ ਕੋਰਟ ਦਾ ਆਇਆ ਉਹ ਪਸੰਦ ਹੈ? ਘੁਮਾਣਾ ਸਾਹਿਬ, ਪਹਿਲੇ ਤਾਂ ਸਵਾਗਤ ਹੈ ਤੁਹਾਡਾ ਕੇ ਇੰਡੀਆ ਨਿਊਜ਼ ਤੇ। ਸਰ, ਇਹ ਜਿਹੜਾ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆਇਆ ਹੈ, ਸੁਪਰੀਮ ਕੋਰਟ ਨੇ ਕਿਹਾ ਵੀ ਇੱਕ ਕਮੇਟੀ ਜਿਹੜੀ ਬਣਾ ਕੇ ਅਹ, ਮਾਨਯੋਗ ਡੀਜੀਪੀ ਪੰਜਾਬ, ਡੀਜੀਪੀ ਹਰਿਆਣਾ ਜਿਹੜੇ ਹੈ ਉਹ ਕਮੇਟੀ ਬਣਾਉਣ, ਜਿਹਦੇ ਵਿੱਚ ਐਸਐਸਪੀ ਸਾਹਿਬ, ਡੀਐਸ ਡੀਸੀ ਸਾਹਿਬ ਪੰਜਾਬ ਜ਼ਿਲ੍ਹਾ ਪਟਿਆਲਾ ਦੇ ਤੇ ਅੰਬਾਲਾ ਦੇ, ਉਹ ਵੀ ਇਕੱਠੇ ਹੋਣ। ਇੱਕ ਸੱਤ ਮੈਂਬਰੀ ਕਮੇਟੀ ਵੀ ਜਿਹੜੀ ਹੈ ਮਾਨਯੋਗ ਸੁਪਰੀਮ ਕੋਰਟ ਨੂੰ ਦੋਨਾਂ ਪਾਸੇ ਦੇਣ, ਪੰਜਾਬ ਦੇ ਵੀ ਸੱਤ ਆਦਮੀ ਔਰ ਹਰਿਆਣੇ ਦੇ ਵੀ, ਜਿਹੜੇ ਬਾਈ ਤਰੀਕ ਤੋਂ ਪਹਿਲੇ ਪਹਿਲੇ ਦੇਣ ਔਰ ਇਹ ਵਿਚਾਰ ਕਰਨ ਵੀ ਕਿਸ ਤਰੀਕੇ ਜਿਹੜਾ ਆਂਸ਼ਿਕ ਤੌਰ ਤੇ ਖੋਲ੍ਹਿਆ ਜਾ ਸਕਦਾ। ਇਹ ਜਿਹੜਾ ਆਂਸ਼ਿਕ ਲਫ਼ਜ਼ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਯੂਜ਼ ਕੀਤਾ ਹੈਗਾ, ਇਹ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਠੀਕ ਹੈ ਜਿਹੜਾ ਇਹ ਉਹ- ਉਹਨਾਂ ਨੇ ਆਰਡਰ ਦਿੱਤੇ ਆ?
ਸਤਿ ਸ਼੍ਰੀ ਅਕਾਲ ਜੀ ਪ੍ਰੇਮੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਜਿਹੜਾ ਆਪਣੇ ਸਟੂਡੀਓ 'ਚ ਬੁਲਾਇਆ। ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਦੇਖੋ, ਜਿਹੜਾ ਇਹ ਅੱਜ ਸੁਪਰੀਮ ਕੋਰਟ ਵੱਲੋਂ ਆਰਡਰ ਆਇਆ ਹੈਗਾ, ਉਹਦੇ 'ਚ ਸਭ ਤੋਂ ਵੱਡੀ ਗੱਲ ਹੈ ਜਿਹੜਾ ਅੰਸ਼ਿਕ ਤੌਰ ਤੇ ਕਿਹਾ ਗਿਆ ਹੈਗਾ ਉਹਨਾਂ ਨੇ, ਉਹਦੇ 'ਚ ਸਾਨੂੰ ਇਹ ਡਾਊਟ ਆਈ ਜਾਂਦਾ ਵੀ ਜਿਹੜਾ ਮਾਨਯੋਗ ਸੁਪਰੀਮ ਕੋਰਟ ਦਾ ਆਰਡਰ ਹੈ ਉਹ ਕਿਸਾਨਾਂ ਦੇ ਪੱਖ 'ਚ ਨਹੀਂ, ਸਰਕਾਰ ਦੇ ਪੱਖ 'ਚ ਲੱਗੀ ਜਾਂਦਾ ਹੈਗਾ। ਕਿਉਂਕਿ ਜੇ ਸਰਕਾਰ ਆਪਣਾ ਸੁਪਰੀਮ ਕੋਰਟ ਨੂੰ ਮਾਨਯੋਗ ਜੱਜ ਸਾਹਿਬ ਨੂੰ ਇਹ ਚੀਜ਼ ਤੇ ਫੈਸਲਾ ਦੇਣਾ ਹੀ ਸੀਗਾ, ਜੋ ਮਾਨਯੋਗ ਹਰ- ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪਹਿਲਾਂ ਆਰਡਰ ਦਿਆ ਸੀਗਾ ਕਿ ਰਸਤੇ ਖੋਲ੍ਹੇ ਜਾਣ, ਕਿਸਾਨਾਂ ਨੂੰ ਦਿੱਲੀ ਜਾਣ ਦਿਆ ਜਾਵੇ, ਕਿਸਾਨ ਦਿੱਲੀ ਜਾ ਕੇ ਆਪਣਾ ਉਹਨਾਂ ਨੂੰ ਜੰਤਰ ਮੰਤਰ ਜਾਂ ਕਿਤੇ ਹੋਰ ਥਾਂ ਉਹ ਦੇਈ ਜਾਵੇ ਜਿੱਥੇ ਉਹ ਬਹਿ ਕੇ ਆਪਣਾ ਅੰਦੋਲਨ ਚਲਾ ਸਕਣ। ਉਹਦੇ 'ਚ ਇਹ ਵੀ ਜਿਹੜਾ ਹੁਣ ਉਹਨਾਂ ਨੇ ਕਹਿੰਦੇ ਵੀ ਅੰਸ਼ਿਕ ਤੌਰ ਤੇ, ਜਾਂ ਤਾਂ ਅੰਸ਼ਿਕ ਤੌਰ ਨਾ ਕਹਿੰਦੇ ਵੀ ਪ੍ਰੋਪਰ ਤੌਰ ਤੇ ਕਹਿੰਦੇ ਵੀ ਉਦਾਂ ਜਿੱਦਾਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਸੀਗਾ, ਉਹਦੇ 'ਚ ਇਹਨਾਂ ਨੇ ਸਿਰਫ ਕਹਿੰਦੇ ਵੀ ਜਿੱਦਾਂ ਜੀ ਐਂਬੂਲੈਂਸ ਸੇਵਾ ਨਿਕਲ ਜੇ ਜਾਂ ਸਾਡੇ ਜਿਹੜੇ ਬਜ਼ੁਰਗ ਨੇ ਉਹ ਚਲੇ ਜਾਣ, ਸੀਨੀਅਰ ਸਿਟੀਜ਼ਨ ਜਾਂ ਬੱਚੇ। ਪਰ ਉਹਦੇ 'ਚ ਮੈਂ ਇੱਕ ਗੱਲ ਇਹ ਕਹਿਣਾ ਚਾਹੂੰਗਾ ਜੱਜ ਸਾਹਿਬ ਤੁਹਾਨੂੰ, ਜਿਹੜੇ ਵਪਾਰੀਆਂ ਦਾ ਇੰਨਾ ਅਰਬਾਂ ਖਰਬਾਂ ਰੁਪਏ ਦਾ ਛੇ ਮਹੀਨੇ 'ਚ ਨੁਕਸਾਨ ਹੋ ਗਿਆ, ਉਹਨਾਂ ਬਾਰੇ ਨਹੀਂ ਆਪਾਂ ਨੂੰ ਲੱਗਿਆ ਵੀ ਉਹਨਾਂ ਨੂੰ ਵੀ ਰਸਤੇ ਦੀ ਜ਼ਰੂਰਤ ਹੈ? ਜਾਂ ਜਿਹੜੀਆਂ ਇਹ ਮੰਗਾਂ ਨੇ ਸਾਡੀਆਂ, ਛੇ ਮਹੀਨੇ ਤੋਂ ਅਸੀਂ ਇੱਥੇ ਲੜਾਈ ਲੜਨ ਲੱਗੇ ਹੋਏ ਆ, ਮੰਗਾਂ ਉਹ ਨੇ ਜਿਹੜੀਆਂ ਸਾਡੇ ਮਾਨਯੋਗ ਪ੍ਰਾਈਮ ਮਿਨਿਸਟਰ ਜੀ ਨੇ ਜਦੋਂ ਦੋ ਹਜ਼ਾਰ ਵੀਹ ਤੇ ਇੱਕੀ ਦਾ ਅੰਦੋਲਨ ਚੱਲਿਆ ਉਹ 'ਚ ਮੰਨੀਆਂ ਸੀਗੀਆਂ। ਤੁਹਾਨੂੰ ਇਹ ਚਾਹੀਦਾ ਸੀਗਾ ਵੀ ਠੀਕ ਹੈ, ਸਾਨੂੰ ਪਹਿਲਾਂ ਤਾਂ ਗੱਲ ਇਹ ਕਰਨੀ ਬਣਦੀ ਸੀਗੀ ਉੱਤੇ ਜੱਜ ਸਾਹਿਬ ਨੂੰ ਵੀ ਦਿੱਲੀ ਜਾਣ ਦੇਣਾ ਚਾਹੀਦਾ ਜੀ, ਰਸਤੇ ਸਰਕਾਰ ਨੇ ਬੀਜੇਪੀ ਨੇ ਬੰਦ ਕਰੇ ਨੇ, ਸੈਂਟਰ ਦੀ ਬੀਜੇਪੀ ਸਰਕਾਰ ਦੇ ਕਹਿਣ ਤੇ ਵੀ ਰਸਤੇ ਖੋਲੋ, ਇਹਨਾਂ ਨੂੰ ਖੋਲ ਕੇ ਬੈਰੀਕੇਡਾਂ ਨੂੰ ਹਟਾਓ, ਕੰਡਲੀਆਂ ਤਾਰਾਂ ਹਟਾਓ, ਕਿਉਂਕਿ ਇਹ ਦੇਸ਼ ਦੇ ਹੀ ਵਾਸੀ ਨੇ, ਆ ਤਾਂ ਇਹ ਨਹੀਂ ਵੀ ਬਾਹਰੋਂ ਕਿਤੋਂ ਅਸੀਂ ਆਏ ਹਾਂ, ਵੀ ਇਹਨਾਂ ਨੂੰ ਦਿੱਲੀ ਜਾਣ ਦਾ, ਰਾਜਧਾਨੀ ਹੈ ਦਿੱਲੀ ਸਾਡੀ, ਉੱਥੇ ਜਾ ਕੇ ਪ੍ਰੋਟੈਸਟ ਕਰਨ ਦਾ ਰਾਈਟ ਹੈ। ਪਰ ਉਹਦੇ ਜਿਹੜੀ ਮੈਂ ਗੱਲ ਪਹਿਲਾਂ ਕਹਿ ਕੇ ਹਟਿਆ ਵੀ ਸਾਨੂੰ ਸ਼ੱਕ ਹੈ ਵੀ ਸਾਡੇ ਹੱਕ 'ਚ ਫੈਸਲਾ ਨਹੀਂ, ਸਰਕਾਰ ਦੇ ਹੱਕ 'ਚ ਫੈਸਲਾ ਆਇਆ ਹੈਗਾ। ਅੰਸ਼ਿਕ ਤੌਰ ਕਹਿਣਾ ਉਹਦੇ 'ਚ ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਉਹਨਾਂ ਨੇ ਕਹਿਤਾ ਵੀ ਕਮੇਟੀਆਂ ਬਣਾ ਦਿਓ ਜੀ, ਕਮੇਟੀ ਬਣਾ ਕੇ ਦੇਖੋ ਕਿੱਦਾਂ ਰਸਤਾ ਖੁੱਲ ਸਕਦਾ। ਕਿਉਂਕਿ ਪਹਿਲਾਂ ਆਹੀ ਮਾਨਯੋਗ ਸੁਪਰੀਮ ਕੋਰਟ ਨੇ ਕਮੇਟੀ ਦੀ ਗੱਲ ਕਰੀ ਸੀਗੀ ਵੀ ਕਮੇਟੀ ਬਣਾ ਕੇ ਇੱਕ ਹਫ਼ਤੇ ਦੇ ਵਿੱਚ ਆਜ਼ਾਦ ਕਮੇਟੀ ਬਣਾਈ ਜਾਵੇ ਜਿਹੜੀ ਇਹ ਮਸਲੇ ਨੂੰ ਹੱਲ ਕਰੇ, ਜਿਹੜਾ ਸਰਕਾਰ ਨਾਲ ਵਿਸ਼ਵਾਸ ਟੁੱਟਿਆ ਹੋਇਆ ਉਹਦਾ ਕੋਈ ਮਸਲਾ ਹੱਲ ਹੋਏ। ਪਰ ਉੱਥੇ ਵੀ ਕੁਝ ਨਹੀਂ ਬਣਿਆ। ਹੁਣ ਕਮੇਟੀ ਗਿਆ, ਹੁਣ ਦੇਖਦੇ ਹਾਂ ਵੀ ਕੀ ਗੱਲ ਹੁੰਦੀ ਹੈ। ਪਰ ਉਹਦੇ 'ਚ ਇਹ ਜ਼ਰੂਰ ਹੈ ਵੀ ਇੱਕ ਜੱਜ ਸਾਹਿਬ ਜੇ ਇਹ ਗੱਲ ਕਹਿੰਦੇ ਵੀ ਇਹਨਾਂ ਨੂੰ ਪੂਰੇ ਬੈਰੀਕੇਡ ਹਟਾ ਕੇ ਸਾਰਿਆਂ ਲਈ ਆਉਣ ਜਾਣ ਨੂੰ ਰਸਤਾ ਖੁੱਲੇ ਤੇ ਕਿਸਾਨਾਂ ਨੂੰ ਦਿੱਲੀ ਜਾਣ ਦਿਆ ਜਾਵੇ, ਅਸੀਂ ਹਰਿਆਣੇ ਦੇ ਵਿੱਚ ਨੂੰ ਲੰਘ ਕੇ ਜਾਣਾ, ਹੋਰ ਕੁਝ ਨਹੀਂ ਕਰਨਾ ਸੀਗਾ, ਉਹ ਜ਼ਿਆਦਾ ਵਧੀਆ ਹੁੰਦਾ ਜੀ।
ਇੱਕ ਜਿਹੜੇ ਹੋਰ ਉਹਨਾਂ ਨੇ ਨਾਲ ਟਿੱਪਣੀ ਕੀਤੀ ਹੈ ਵੀ ਹਾਈਵੇ ਜਿਹੜੇ ਹੈ ਉਹ ਪਾਰਕਿੰਗ ਨਹੀਂ ਬਣ ਸਕਦੀ।
ਹਾਂਜੀ,
ਪਾਰਕਿੰਗ ਤਾਂ ਕੋਈ ਹੈ ਨਹੀਂ, ਪਰ ਇਹ ਤਾਂ ਉਹ ਧਰਨਾ ਪ੍ਰਦਰਸ਼ਨ ਜਿਹੜਾ ਆਪਣਾ ਉਹਦੇ ਚੱਲ ਰਿਹਾ, ਪਾਰਕਿੰਗ ਜਿਹੜਾ ਲਫ਼ਜ਼ ਯੂਜ਼ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਉਹ ਵੀ ਉਹੀ ਗੱਲ ਹੈ ਨਾ ਜੀ, ਉਹ ਇੱਕ ਉਹ ਜਿਹੜਾ ਸਾਨੂੰ ਮੈਨੂੰ ਲੱਗਦਾ ਵੀ ਅੰਦੋਲਨਕਾਰੀ ਨੇ, ਜਿਹੜੇ ਦੇਸ਼ ਦੇ ਕਿਸਾਨ ਨੇ ਜਾਂ ਮਜ਼ਦੂਰ ਨੇ ਜਿਹੜੇ ਆਪਣੀ ਲੜਾਈ ਲੜਨ ਲੱਗੇ ਹੋਏ ਆ, ਉਹ ਉਹਨਾਂ ਦੀ ਗੱਲ ਹੀ ਨਹੀਂ ਸਮਝ ਸਕ ਰਹੇ ਮੈਨੂੰ ਲੱਗਦਾ ਜੱਜ ਸਾਹਿਬ। ਜਿਹੜਾ ਉਹਨਾਂ ਨੇ ਪਾਰਕਿੰਗ ਦਾ ਨਾਂ ਦੇ, ਦੇਖੋ ਅਸੀਂ ਕੋਈ ਸਾਨੂੰ ਸ਼ੌਂਕ ਨਹੀਂ ਵੀ ਅਸੀਂ ਇਹ ਪਹਿਲਾਂ ਉਰੇ ਰੋਡਾਂ ਤੇ ਪਾਰਕਿੰਗ ਕਰਦੇ ਆ। ਪਹਿਲਾਂ ਅਸੀਂ ਦੇਖੋ ਇੰਨਾ ਟਾਈਮ ਹੋ ਗਿਆ ਅੰਦੋਲਨ ਚੱਲਦਿਆਂ ਨੂੰ, ਪਹਿਲਾਂ ਲੜਾਈਆਂ ਲੜੀਆਂ, ਅਸੀਂ ਤਾਂ ਦਿੱਲੀ ਚੱਲੇ ਸੀਗੇ, ਦਿੱਲੀ ਜਾ ਕੇ ਅਸੀਂ ਪ੍ਰੋਟੈਸਟ ਕਰਨਾ ਸੀਗਾ। ਬਾਰਾਂ ਤਰੀਕ ਨੂੰ ਅਸੀਂ ਚੱਲਦੇ ਹਾਂ ਪੰਜਾਬ ਚੋਂ, ਸਵਾ ਦੋ ਸੌ ਕਿਲੋਮੀਟਰ ਅਸੀਂ ਜਿਹੜੇ ਅੰਮ੍ਰਿਤਸਰ ਸਾਈਡ ਤੋਂ ਆਏ ਸੀ, ਗੁਰਦਾਸਪੁਰ ਸਾਈਡ ਤੋਂ ਸਾਡੇ ਕਿਸਾਨ ਆਏ ਨੇ, ਇੱਥੇ ਸ਼ੰਭੂ ਤੱਕ ਆਏ, ਕੋਈ ਰਸਤੇ 'ਚ ਇੱਕ ਕੀੜੀ ਵੀ ਨਹੀਂ ਮਾਰੀ ਹੈਗੀ। ਉਹ ਤੋਂ ਬਾਅਦ ਅਸੀਂ ਦਿੱਲੀ ਜਾਣਾ, ਹਰਿਆਣੇ 'ਚ ਸਿਰਫ ਲੰਘਣਾ ਸੀਗਾ। ਹਰਿਆਣੇ 'ਚ ਕੀ ਇਹੋ ਜਿਹੀ ਦਿੱਕਤ ਆ ਗਈ ਜਿਹੜਾ ਉਹਨਾਂ ਨੇ ਸਾਨੂੰ ਇੱਥੇ ਰੋਕਿਆ? ਵੱਡੀ ਵੱਡੀ ਦੀਵਾਰਾਂ ਕਰਤੀਆਂ, ਦੀਵਾਰਾਂ ਕਰਕੇ ਉਹਦੇ ਕੰਡੀਲੀਆਂ ਤਾਰਾਂ ਲਾ ਦੇਣੀਆਂ, ਉਹਦੇ ਸਰੀਏ ਲਾ ਦੇਣੇ, ਜੱਜ ਸਾਹਿਬ ਨੂੰ ਉਹ ਨਹੀਂ ਸੀਗਾ। ਉਹ ਤੋਂ ਬਾਅਦ ਇਹ ਵਧੀਆ ਹੁੰਦਾ ਜੇ ਜੱਜ ਸਾਹਿਬ ਉੱਥੇ ਕਹਿੰਦੇ ਵੀ ਜਿਹੜੇ ਕਿਸਾਨ ਮਜ਼ਦੂਰਾਂ ਤੇ ਜਿਹੜੇ ਅਫਸਰਾਂ ਨੇ ਗੋਲੀਆਂ ਚਲਾਈਆਂ, ਵੀ ਪਹਿਲਾਂ ਉਹਨਾਂ ਨੂੰ ਸਜ਼ਾ ਦਿਓ, ਉਹਨਾਂ ਨੇ ਸ਼ਹੀਦ ਕਰੇ ਨੇ ਸਾਡੇ ਕਿਸਾਨ। ਉਹ ਤੋਂ ਬਾਅਦ ਜਿਹੜੀ ਗੱਲ ਸੀਗੀ ਇਹਦੀ, ਠੀਕ ਹੈ ਤੁਸੀਂ ਸਾਨੂੰ ਦਿੱਲੀ ਨਹੀਂ ਜੇ ਜਾਣ ਦੇਣਾ ਹੈਗਾ, ਜਿਹੜੀਆਂ ਸਾਡੀਆਂ ਮੰਗਾਂ ਨੇ ਮਾਨਯੋਗ ਪ੍ਰਾਈਮ ਮਿਨਿਸਟਰ ਜੀ ਨੇ ਹਰ ਤੇ ਖੇਤੀਬਾੜੀ ਮੰਤਰੀ ਨੂੰ ਤੁਸੀਂ ਬਹਾਂਦੇ ਆਪਣੇ ਅੰਡਰ ਲੈ ਕੇ ਉੱਥੇ ਉਹਨਾਂ ਨੂੰ ਕਹਿੰਦੇ ਵੀ ਹੱਲ ਕਰੋ, ਸੁਣੋ ਵੇ ਕਿ ਕਾਹਤੋਂ ਨਹੀਂ ਸੁਣਦੇ। ਉਹਤੇ ਵੀ ਕੋਈ ਵਿਚਾਰ ਚਰਚਾ ਨਹੀਂ, ਤੁਹਾਡੇ ਸਾਹਮਣੇ ਵਾਰਤਾਲਾਪ ਰੁਕੀ ਹੋਈ ਹੈ। ਤੇ ਜਿਹੜੇ ਵਪਾਰੀ ਵਰਗ ਜਿਨ੍ਹਾਂ ਦਾ ਅਰਬਾਂ ਨਸ਼ਾ, ਉਹਦੇ ਬਾਰੇ ਕੋਈ ਗੱਲ ਨਹੀਂ। ਮੈਨੂੰ ਉਹੀ ਇਸੇ ਕਰਕੇ ਮੈਂ ਪਹਿਲਾਂ ਕਹਿ ਕੇ ਹਟਿਆ, ਸਾਨੂੰ ਲੱਗਦਾ ਵੀ ਜੋ ਇਹ ਕਰ ਰਿਹਾ ਜਾ ਰਿਹਾ ਜਾਂ ਜੋ ਜੱਜ ਸਾਹਿਬ ਫੈਸਲਾ ਦੇ ਰਹੇ ਨੇ ਉਹ ਸਰਕਾਰ ਦੇ ਪੱਖ ਦਾ ਹੈਗਾ, ਨਾ ਕਿ ਉਹ ਆਮ ਪਬਲਿਕ ਦੇ ਪੱਖ ਦੀ ਗੱਲ।
ਨਹੀਂ ਪ੍ਰਧਾਨ ਜੀ, ਗੱਲ ਇਹ ਹੈ ਕਿ ਜਿਹੜਾ ਰਸਤਾ ਬੰਦ ਹੋਇਆ ਇਹਦੇ ਨਾਲ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਤਾਂ ਹੋ ਹੀ ਰਹੀ ਹੈ।
ਹਾਂਜੀ, ਹੂੰ
ਵਪਾਰ, ਪੰਜਾਬ ਦੇ ਵਪਾਰ ਤੇ ਵੀ ਬਹੁਤ ਮਾੜਾ ਅਸਰ ਪਿਆ। ਪੰਜਾਬ ਦੇ ਨਾਲ ਨਾਲ ਲੱਗਦੇ ਆਪਣੇ ਸ਼ਹਿਰ ਹਰਿਆਣਾ ਜਿਹੜਾ ਹੈ ਅੰਬਾਲੇ ਦਾ ਵੀ ਬਹੁਤ ਜ਼ਿਆਦਾ ਫਰਕ ਪਿਆ ਹੈਗਾ।
ਹਾਂਜੀ ਹਾਂਜੀ
ਲੋਕਾਂ ਨੂੰ ਪਰੇਸ਼ਾਨੀ ਤਾਂ ਹੋ ਰਹੀ ਹੈ, ਲੇਕਿਨ ਜਿੱਥੇ ਤੱਕ ਇੱਕ ਗੱਲ ਕਹੀ ਜਾਂਦੀ ਹੈ ਵੀ ਆਪਾਂ ਇਸ ਮਸਲੇ ਨੂੰ ਬੈਠ ਕੇ ਰਲ ਮਿਲ ਕੇ ਹੱਲ ਕਰਨਾ, ਟੇਬਲ ਟਾਕ ਕਰਕੇ ਆਪਾਂ ਇਹਨੂੰ ਹੱਲ ਕਰੀਏ।
ਹਾਂਜੀ।
ਪਰ ਹਾਲੇ ਤੱਕ ਜਿਹੜਾ ਛੇ ਮਹੀਨੇ ਜਿਹੜੀ ਸ਼ੁਰੂ ਸ਼ੁਰੂ ਗੱਲ ਚੱਲੀ ਟੇਬਲ ਟਾਕ ਵਾਲੀ, ਉਸ ਤੋਂ ਬਾਅਦ ਟੇਬਲ ਟਾਕ ਦੀ ਗੱਲ ਜਿਹੜੀ ਰਹਿ ਗਈ ਹੈ। ਗੱਲ ਤਾਂ ਨਿਬੜਨੀ ਹੈ ਆਖਿਰ ਟੇਬਲ ਤੇ ਬੈਠ ਕੇ।
ਬਿਲਕੁਲ ਸਹੀ।
ਜੇ ਟੇਬਲ ਟਾਕ ਵਾਲੀ ਗੱਲ ਦਾ ਚਰਚਾ ਵੀ ਨਹੀਂ ਹੋਇਆ ਵੀ ਕਿਸਾਨਾਂ ਨਾਲ ਕੋਈ ਗੱਲ ਹੋਣੀ ਹੈ, ਨਹੀਂ ਹੋਣੀ, ਕੀ ਹੋਣਾ ਹੈਗਾ, ਤੇ ਇਹ ਮਸਲਾ ਕਿਵੇਂ ਹੱਲ ਹੋਊਗਾ?
ਦੇਖੋ, ਇਹ ਤਾਂ ਹੁਣ ਉਹੀ ਮੈਂ ਕਹਿ ਕੇ ਹਟਿਆ ਨਾ, ਹੁਣ ਜਿਹੜੀ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ, ਸਾਨੂੰ ਸੁਪਰੀਮ ਕੋਰਟ ਵੱਲੋਂ ਜੱਜ ਸਾਹਿਬ ਕਹਿੰਦਾ ਵੀ ਕਮੇਟੀ ਬਣਾ ਦਿਓ। ਪਹਿਲਾਂ ਵੀ ਕਿਹਾ ਗਿਆ ਪਿਛਲੀ ਤਰੀਕ ਤੇ ਵੀ ਕਮੇਟੀ ਬਣਾ ਦਿਓ ਜੀ, ਆਜ਼ਾਦ ਜਿਹੜੀ ਨਿਰਪੱਖ ਹੋ ਕੇ ਜਿਹੜਾ ਇਹਨਾਂ ਦਾ ਵਿਸ਼ਵਾਸ ਹੈ ਬਹਾਲ ਕਰਾਇਆ ਜਾਵੇ ਸੀ। ਉਦੋਂ ਵੀ ਮੈਂ ਇਹੀ ਗੱਲ ਕਹੀ ਸੀਗੀ ਵੀ ਅਸੀਂ ਤਾਂ ਦਿੱਲੀ ਜਾਣਾ ਹੈ, ਸਾਡਾ ਉੱਥੇ ਦਿੱਲੀ ਜਾਣਾ ਵੀ ਮਜਬੂਰੀ ਹੈ, ਸ਼ੌਕ ਨਹੀਂ ਹੈਗਾ ਕੋਈ ਵੀ ਅਸੀਂ ਉੱਥੇ ਜਾ ਕੇ ਦਿਖਾਣਾ ਵੀ ਸਾਡੇ 'ਚ ਕੋਈ ਦਮ ਹੈ ਜਾਂ ਅਸੀਂ ਤਕੜੇ ਆ। ਨਹੀਂ, ਜੱਜ ਸਾਹਿਬ ਨੂੰ ਉਰੇ ਚਾਹੀਦਾ ਸੀਗਾ ਵੀ ਜਿਹੜੀ ਗੱਲ ਰੁਕੀ ਹੋਈ ਹੈ, ਹੁਣ ਤੱਕ ਗੱਲ ਦੁਬਾਰੇ ਸਰਕਾਰ ਨੇ ਨਹੀਂ ਕਰੀ। ਪਹਿਲਾਂ ਇਲੈਕਸ਼ਨ ਆ ਗਈ, ਠੀਕ ਹੈ, ਉਹ ਤੋਂ ਬਾਅਦ ਸਰਕਾਰ ਬਣੀ ਨੂੰ ਵੀ ਹੁਣ ਦੋ ਮਹੀਨੇ ਹੋ ਚੁੱਕੇ। ਉਹ ਤੋਂ ਬਾਅਦ ਸਰਕਾਰ ਨੂੰ ਚਾਹੀਦਾ ਸੀਗਾ, ਜੱਜ ਸਾਹਿਬ ਕਹਿੰਦੇ ਵੀ ਮੰਤਰੀ, ਖੇਤੀਬਾੜੀ ਮੰਤਰੀ ਸਾਡੇ ਸ਼ਿਵਰਾਜ ਚੌਹਾਨ ਜੀ ਤੇ ਪ੍ਰਾਈਮ ਮਿਨਿਸਟਰ ਜੀ ਨੂੰ ਆਰਡਰ ਕਰਦੇ ਬਕਾਇਦਾ ਉੱਥੋਂ ਵੀ ਤੁਸੀਂ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਵਿਚਾਰ ਚਰਚਾ ਕਰਕੇ ਬਹਿ ਕੇ ਹੱਲ ਕਰੋ। ਇਹ ਨੌਬਤ ਨਾਲ ਦੀ ਜਿਹੜੀ ਹੁਣ ਆਈ ਹੋਈ ਹੈ।
ਇੱਕ ਜਿਹੜਾ ਹੋਰ ਉਹਦੇ ਫੈਸਲੇ ਦੀ ਗੱਲ ਆਈ ਹੈ ਵੀ ਸੱਤ ਮੈਂਬਰੀ ਕਮੇਟੀ ਜਿਹੜੇ ਹੈ, ਜਿਹੜੇ ਪੋਲੀਟੀਕਲ ਨਾ ਹੋਣ, ਪੋਲੀਟੀਕਲ ਉਹਨਾਂ ਦਾ ਕੋਈ ਬੈਕਗ੍ਰਾਉਂਡ ਨਾ ਹੋਵੇ, ਪੰਜਾਬ ਵੀ ਦੇਵੇ ਤੇ ਹਰਿਆਣਾ ਵੀ ਦੇਵੇ।
ਹਾਂਜੀ, ਹਾਂਜੀ।
ਉਹ ਸੱਤ ਮੈਂਬਰੀ ਕਮੇਟੀ ਜਿਹੜੀ ਹੈ, ਜੋ ਪਤਾ ਲੱਗਿਆ ਆਪਣੇ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਸੁਣ ਰਹੇ ਹਾਂ ਵੀ ਉਹ ਜਿਹੜੀ ਹੈ ਮਾਨਯੋਗ ਸੁਪਰੀਮ ਕੋਰਟ ਨੂੰ ਨਾਂ ਦੇ ਦਿੱਤੇ ਗਏ ਹੈ।
ਹਾਂਜੀ।
ਉਹ ਕਮੇਟੀ ਜਿਹੜੀ ਹੈ ਕੀ ਕਿਸਾਨਾਂ ਨਾਲ ਵੀ ਗੱਲ ਕਰੇਗੀ? ਇਹਦੇ ਬਾਰੇ ਹਾਲੇ ਕੋਈ ਸਪਸ਼ਟ ਨਹੀਂ ਹੋਇਆ। ਤੁਸੀਂ ਕੀ ਚਾਹੁੰਦੇ ਹੋ ਕਿ ਉਹ ਕਮੇਟੀ ਜਿਹੜੀ ਹੈ ਕਿਸਾਨਾਂ ਨਾਲ ਵੀ ਗੱਲ ਕਰੇ, ਇਸ ਮਸਲੇ ਨੂੰ ਪੂਰੀ ਤਰ੍ਹਾਂ ਹੱਲ ਕਰੇ?
ਦੇਖੋ, ਮੈਂ ਤਾਂ ਇਹ ਕਹਿੰਦਾ ਵੀ ਕਮੇਟੀ ਦਾ ਮੈਂ ਗੱਲ ਕਹਿ ਕੇ ਹਟਿਆ, ਕਮੇਟੀ ਉਦੋਂ ਬਣਦੀ ਹੈ ਜਦੋਂ ਅਸੀਂ ਕਿਸੇ ਕੰਮ ਨੂੰ ਮਿੱਟੀ 'ਚ ਪਾਣਾ ਹੁੰਦਾ, ਉਦੋਂ ਅਸੀਂ ਕਹਿੰਦੇ ਵੀ ਕਮੇਟੀ ਬਣਾ ਦਿਓ, ਲੰਬਾ ਲਟਕਿਆ ਰਹਿ ਗਿਆ ਕੰਮ। ਪਰ ਅਸੀਂ ਫੇਰ ਵੀ ਕਹਿੰਦੇ ਵੀ ਅਸੀਂ ਸਤਿਕਾਰ ਕਰਦੇ ਹਾਂ ਸੁਪਰੀਮ ਕੋਰਟ ਦਾ। ਜੇ ਜੱਜ ਸਾਹਿਬ ਨੇ ਕਮੇਟੀ ਬਣਾਈ, ਉਹਨਾਂ ਦੇ ਟਾਈਮ ਬਾਉਂਡ ਹੋਏ ਵੀ ਇੰਨੇ ਟਾਈਮ ਦੇ ਵਿੱਚ ਤੁਸੀਂ ਇਹ ਗੱਲ ਕਰੋ ਜਾ ਕੇ, ਦੋ ਦਿਨ ਜਾਂ ਚਾਰ ਦਿਨ ਦੇ ਵਿੱਚ, ਉਹਦੇ 'ਚ ਖੇਤੀਬਾੜੀ ਕੋਈ ਮਾਹਰ ਹੋਣ ਜਿਨ੍ਹਾਂ ਨੂੰ ਪਤਾ ਹੋਏ। ਜਿੱਦਾਂ ਹੁਣ ਸਾਡੇ ਪ੍ਰਾਈਮ ਮਿਨਿਸਟਰ ਜੀ ਦੋ ਦਿਨ ਪਹਿਲਾਂ ਬੀਜ ਸਤਾਹਠ ਅਠਾਹਠ ਨਵੇਂ ਲਾਂਚ ਕਰੇ ਨੇ, ਉਹਨਾਂ ਜਾ ਕੇ ਕਿਸਾਨਾਂ ਨੂੰ ਮਿਲਦੇ ਵੀ ਦਿਖਾਏ ਗਏ ਨੇ ਚੈਨਲਾਂ ਦੇ ਵਿੱਚ ਸਾਰਾ ਕੁਝ ਹੈ। ਉਹਦੇ ਨਾਲ ਇਹ ਚੰਗਾ ਹੁੰਦਾ ਵੀ ਉਹਦੇ ਬਾਰਡਰ ਦੇ ਉੱਤੇ ਜਿਹੜੇ ਕਿਸਾਨ ਬੈਠੇ ਨੇ ਛੇ ਮਹੀਨੇ ਤੋਂ, ਉਹਨਾਂ ਨਾਲ ਵਿਚਾਰ ਚਰਚਾ ਕਰਦੇ, ਵਿਚਾਰ ਚਰਚਾ ਕਰਕੇ ਉਹਨਾਂ ਨੂੰ ਕਹਿੰਦੇ ਪਹਿਲਾਂ ਆਪਾਂ ਤੁਹਾਡੀ ਮਸਲਾ ਵੀ ਹੱਲ ਕਰਦੇ ਹਾਂ ਜੀ, ਤੇ ਇਹ ਨਵੇਂ ਬੀਜ ਆਏ ਨੇ ਸਾਡੇ, ਨਵੇਂ ਬੀਜ ਅਸੀਂ ਤਿਆਰ ਲੱਗੇ, ਤੁਸੀਂ ਇਹਨਾਂ ਬਾਰੇ ਦੱਸੋ। ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਕੀ ਆ ਰਹੀ ਹੈ ਸਾਨੂੰ ਜਿਹੜਾ ਲੱਗੀ ਜਾਂਦਾ। ਦੇਖੋ, ਮਾਨਯੋਗ ਪ੍ਰਾਈਮ ਮਿਨਿਸਟਰ ਜੀ ਨੇ ਤਿੰਨ ਸੌ ਸੱਤਰ ਤੋੜੀ ਵਧੀਆ ਕਰਿਆ ਸੀ, ਮਾੜਾ ਨਹੀਂ ਕਹਿੰਦੇ, ਹੋਰ ਕਈ ਫੈਸਲੇ ਲਏ ਉਹਨਾਂ ਨੇ ਆਪਣੇ ਦਮ ਤੇ ਲੈ ਗਏ, ਵਧੀਆ। ਪਰ ਜਿਹੜਾ ਇਹ ਕਿਸਾਨੀ ਵਾਲਾ ਫੈਸਲਾ, ਜਦੋਂ ਤਿੰਨ ਕਾਲੇ ਕਾਨੂੰਨ ਰੱਦ ਕਰੇ, ਉਦੋਂ ਵੀ ਉਹਨਾਂ ਨੇ ਐਟ the support ਮਿੰਟਾਂ ਸਕਿੰਟਾਂ 'ਚ ਕਹਿੰਦੇ ਗੁਰੂ ਨਾਨਕ ਦੇਵ ਜੀ ਦਾ ਪੁਰਬ ਆਉਂਦਾ ਪ੍ਰਕਾਸ਼ ਪੁਰਬ, ਉਹਦੇ ਸਵੇਰੇ ਹੁੰਦਾ ਵੀ ਉਹਨਾਂ ਨੇ ਕਾਲੇ ਕਾਨੂੰਨ ਵਾਪਸ ਲੈ ਲਏ। ਪਰ ਉਹਦੇ 'ਚ ਸਾਨੂੰ ਇਹ ਸਮਝ ਨਹੀਂ ਆ ਰਹੀ ਵੀ ਆ ਤਾਂ ਉਹਨਾਂ ਨੂੰ ਸਹੀ ਤਰੀਕੇ ਨਾਲ ਦੱਸਿਆ ਨਹੀਂ ਯਾਰ ਸਾਡੇ ਮਾਨਯੋਗ ਪ੍ਰਾਈਮ ਮਿਨਿਸਟਰ ਜੀ ਨੂੰ ਵੀ ਜਿਹੜੇ ਕਾਨੂੰਨ ਨੇ ਜਾਂ ਜਿਹੜੀਆਂ ਮੰਗਾਂ ਨੇ ਕਿਸਾਨ ਦੀਆਂ ਜਾਇਜ਼ ਨੇ। ਦੂਜੇ ਪਾਸੇ ਜਿਹੜੀ ਉਹ ਗੱਲਾਂ ਅਸੀਂ ਕਹਿੰਦੇ ਵੀ ਇਹਨਾਂ ਨੂੰ ਹੱਲ ਕਰਿਆ ਜਾਵੇ, ਅਸੀਂ ਕਹਿੰਦੇ ਵੀ ਠੀਕ ਹੈ, ਉਹ ਡਾਇਰੈਕਟ ਨਹੀਂ ਸਾਨੂੰ ਮਿਲਣਾ ਚਾਹੁੰਦੇ, ਕਿਸੇ ਬੰਦੇ ਦੀ ਡਿਊਟੀ ਲਾ ਕੇ ਉਹ ਮਸਲਾ ਹੱਲ ਕਰਨ। ਜਿਹੜੀ ਗੱਲ ਤੁਸੀਂ ਕਹਿ ਕੇ ਹਟੇ ਪ੍ਰੇਮੀ ਜੀ ਵੀ ਟੇਬਲ ਤੇ ਬਹਿ ਕੇ ਗੱਲ ਹੱਲ ਹੋਣੀ ਹੈ, ਅਸੀਂ ਵੀ ਮੰਨਦੇ ਹਾਂ, ਪਰ ਟੇਬਲ ਤੇ ਗੱਲ ਤਾਂ ਸਰਕਾਰ ਨੇ ਹੱਲ ਕਰਨੀ ਹੈ। ਸਰਕਾਰ ਨੇ ਬਹਿਣਾ, ਅਸੀਂ ਤਿਆਰ ਹਾਂ ਉਹਦੇ ਵਾਸਤੇ। ਕਿਸੇ ਕਦੇ ਜਵਾਬ ਦਿਆ ਨਹੀਂ ਵੀ ਅਸੀਂ ਟੇਬਲ ਟਾਕ ਤੋਂ ਦੌੜੇ ਆ, ਪਰ ਮਸਲਾ ਕੋਈ ਵੱਡਾ ਨਹੀਂ। ਹੁਣ ਪਿੱਛੇ ਹਰਿਆਣਾ ਦੇ ਮੁੱਖ ਮੰਤਰੀ ਜੀ ਨੇ, ਨਾਇਬ ਸੈਣੀ ਜੀ ਨੇ ਕਿਹਾ ਵੀ ਮੈਂ ਜੀ ਚੌਦਾਂ ਫਸਲਾਂ ਤੇ ਐਮਐਸਪੀ ਦਿੰਦਾ, ਜਿਹੜੀਆਂ ਰਹਿੰਦੀਆਂ ਉਹਨਾਂ ਤੇ ਦੇਵਾਂ। ਗੱਲ ਐਮਐਸਪੀ ਦੇਣ ਦੀ ਨਹੀਂ ਹੈਗੀ, ਐਮਐਸਪੀ ਦਾ ਰੇਟ ਤੈਅ ਕਰਨਾ ਵੱਖਰੀ ਗੱਲ ਹੈ, ਇੱਕ ਐਮਐਸਪੀ ਤੇ ਚੀਜ਼ ਚੱਕਣੀ ਉਹ ਵੱਖਰੀ ਗੱਲ ਹੈ। ਅਸੀਂ ਸਿਰਫ ਉਹ ਗੱਲ ਹੈ ਵੀ ਉਹਦੇ ਐਮਐਸਪੀ ਦੇ ਕਾਨੂੰਨ ਬਣਾਇਆ ਜਾਵੇ ਵੀ ਇਹ ਜਿਹੜਾ ਰੇਟ ਹੈ ਇਹ ਤੋਂ ਥੱਲੇ ਕੋਈ ਜਿਹੜਾ ਸਰਕਾਰ ਤੈਅ ਕਰਦੀ ਹੈ, ਅਸੀਂ ਨਹੀਂ ਤੈਅ ਕਰਦੇ। ਆਏ ਸਾਲ ਤੇਈ ਫਸਲਾਂ ਦੀ ਸਰਕਾਰ ਰੇਟ ਤੈਅ ਕਰਦੀ ਹੈ ਸੈਂਟਰ ਦੀ, ਵੀ ਇਹਨਾਂ ਫਸਲਾਂ ਨੂੰ ਇਹ ਰੇਟ ਤੋਂ ਥੱਲੇ ਕੋਈ ਖਰੀਦੂਗਾ ਨਹੀਂ। ਗੱਲ ਇੰਨੀ ਹੈ, ਹੋਰ ਕੋਈ ਨਹੀਂ।
ਜਿਹੜਾ ਹੁਣ ਫੈਸਲਾ ਜਿਹੜਾ ਮਾਨਯੋਗ ਕੋਰਟ ਨੇ ਦਿੱਤਾ ਹੈ, ਉਹਦੇ ਕਿਹਾ ਕਿ ਬਾਈ ਤਰੀਕ ਤੱਕ ਜਿਹੜਾ ਹੈ ਇਹ ਸਾਰਾ ਕੁਝ ਕਰਕੇ ਸਾਨੂੰ ਜਾਣਕਾਰੀ ਦਿੱਤੀ ਜਾਵੇ।
ਹੂੰ ਹਾਂਜੀ।
ਜੇ ਬਾਈ ਤਰੀਕ ਤੱਕ ਇਹ ਰਸਤਾ ਪੂਰੀ ਤਰ੍ਹਾਂ ਨਹੀਂ ਖੁੱਲਦਾ, ਅੱਗੇ ਆਪਣਾ ਕੀ ਜਿਹੜਾ ਹੈ ਰਹੂਗੀ ਆਪਣੀ ਮੀਟਿੰਗ ਕਾਰਵਾਈ?
ਹਾਂਜੀ, ਦੇਖੋ, ਅਸੀਂ ਹੁਣ ਪੰਦਰਾਂ ਤਰੀਕ ਦਾ ਸਾਡਾ ਹੈਗਾ ਮੇਨ ਆਲ ਇੰਡੀਆ 'ਚ ਟਰੈਕਟਰ ਮਾਰਚ ਰੱਖਿਆ ਹੋਇਆ ਹੈਗਾ।
ਟਰੈਕਟਰ ਮਾਰਚ।
ਉਹਦੇ ਵਿੱਚ ਦੋ ਗੱਲਾਂ ਨੇ, ਇੱਕ ਤਾਂ ਆਹੀ ਹੈ ਵੀ ਇੱਕ ਪਾਸੇ ਅਸੀਂ ਕਹਿੰਦੇ ਵੀ ਦੇਸ਼ ਆਜ਼ਾਦ ਹੈ, ਇੱਕ ਪਾਸੇ ਉਹੀ ਦੇਸ਼ ਦਾ ਕਿਸਾਨ ਸੜਕਾਂ ਤੇ ਰੁਲ ਰਿਹਾ ਛੇ ਮਹੀਨੇ ਤੋਂ, ਉਹਦੀ ਆਜ਼ਾਦੀ ਕਿੱਥੇ ਗਈ? ਕਿਉਂਕਿ ਜਿਨ੍ਹਾਂ ਨੇ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਵੀ ਅੱਸੀ ਪਰਸੈਂਟ ਕੁਰਬਾਨੀਆਂ ਦਈਆਂ, ਦੇਸ਼ ਨੂੰ ਜ਼ਰੂਰਤ ਅਨਾਜ ਦੀ ਪਈ ਉਦੋਂ ਪੈਦਾ ਕਰਕੇ ਦੇ ਤੇ ਹੋਰ ਮੰਗਾਂ ਲਈ ਵੀ ਲਾ ਲਓ, ਚਾਹੇ ਕੋਈ ਕਾਰਗਿਲ ਦੀ ਜੰਗ ਆਈ, ਚਾਹੇ ਸਾਡੀ ਪੈਂਹਠ ਦੀ ਜੰਗ ਆਈ, ਇਕਹੱਤਰ ਦੀ, ਹਰ ਇੱਕ ਗੱਲ 'ਚ ਮੂਹਰੇ ਹੋ ਕੇ ਚੱਲੇ ਨੇ ਉਹੀ ਕਿਸਾਨ ਤੇ ਮਜ਼ਦੂਰਾਂ ਦੇ ਬੱਚੇ ਨੇ ਜਿਹੜੇ ਅੱਜ ਵੀ ਉੱਥੇ ਬਾਰਡਰਾਂ ਤੇ ਬੈਠੇ ਆ। ਉਹਦੇ 'ਚ ਕੀ ਚਾਹੀਦਾ ਸੀਗਾ ਵੀ ਜਿਹੜਾ ਇਹ ਕਿਸਾਨ ਮਜ਼ਦੂਰਾਂ ਦੇ ਬੱਚੇ ਬੈਠੇ ਨੇ ਉਹਨਾਂ ਲਈ ਆ ਕੇ ਮਸਲਾ ਹੱਲ ਕਰਿਆ ਜਾਂਦਾ, ਉਹਨਾਂ ਲਈ ਬਹਿ ਕੇ ਕਮੇਟੀ ਦੀ ਥਾਂ ਇਹ ਕਰਿਆ ਜਾਂਦਾ ਵੀ ਵਧੀਆ ਤਰੀਕੇ ਨਾਲ ਵੀ ਉਹਨਾਂ ਨੂੰ ਜਿਹੜੀ ਮੰਗਾਂ ਨੇ ਉਹਨਾਂ ਦੀਆਂ ਉਹਨਾਂ ਨੂੰ ਲਾਗੂ ਕਰਿਆ ਜਾਵੇ, ਉਹਨਾਂ ਦੀਆਂ ਮੰਗਾਂ ਨੂੰ ਸੁਣ ਕੇ ਵਿਚਾਰ ਕੇ ਉਹਨਾਂ ਦੇ ਉੱਤੇ ਕੋਈ ਫੈਸਲਾ ਲਿਆ ਜਾਵੇ। ਪਰ ਉਹ ਚੀਜ਼ ਦੇ ਵਿੱਚ ਸਰਕਾਰ ਪਿੱਛੇ ਪਿਛੜੀ ਹੈ, ਪਿੱਛੇ ਹਟੀ ਜਾਂਦੀ ਹੈ। ਸਾਨੂੰ ਸਮਝ ਇਹ ਨਹੀਂ ਆ ਰਿਹਾ ਵੀ ਉਹ 'ਚ ਕਾਰਨ ਕੀ ਹੈ, ਕੀ ਗੱਲ ਹੈ, ਇਹ ਸਾਡੇ ਸਮਝ ਤੋਂ ਬਾਹਰ ਹੈ ਜੀ ਹੁਣ ਤੱਕ।
ਨਹੀਂ, ਜਿਹੜੇ ਤੁਸੀਂ ਕਾਨੂੰਨ ਵਾਲੀ ਗੱਲ ਕਰੀ ਆ ਵੀ ਐਮਐਸਪੀ ਦੇ ਉੱਤੇ ਕਾਨੂੰਨ ਬਣਾਇਆ ਜਾਵੇ, ਗਰੰਟੀ ਕਾਨੂੰਨ ਬਣਾਇਆ ਜਾਵੇ, ਹੁਣ ਹਰਿਆਣਾ ਗਵਰਨਮੈਂਟ ਨੇ ਐਲਾਨ ਕਰਤਾ ਵੀ ਅਸੀਂ ਜਿਹੜਾ ਕਾਨੂੰਨ ਚਾਹੇ ਨਹੀਂ ਬਣਾਇਆ, ਲੇਕਿਨ ਐਲਾਨ ਕਰਤਾ ਕਿ ਅਸੀਂ ਤੇਈ ਦੀ ਤੇਈ ਫਸਲਾਂ ਤੇ ਅਸੀਂ ਐਮਐਸਪੀ ਦੇਵਾਂਗੇ।
ਹਾਂਜੀ। ਹੂੰ ਹਾਂਜੀ।
ਇਹੀ ਐਲਾਨ ਪੰਜਾਬ ਗਵਰਨਮੈਂਟ ਨੇ ਵੀ ਕੀਤਾ ਸੀ ਸਭ ਤੋਂ ਪਹਿਲੇ, ਜਦੋਂ ਚੁਣਾਵ ਤੋਂ ਪਹਿਲੇ ਕੀਤਾ ਸੀ ਵੀ ਅਸੀਂ ਜਿਹੜਾ ਸਾਡੀ ਸਰਕਾਰ ਆ ਜਾਏ ਅਸੀਂ ਤੇਈ ਫਸਲਾਂ ਦੇ ਵਿੱਚ ਨਾਲੋਂ ਨਾਲ ਪਹਿਲੇ ਘੰਟੇ ਦੇ ਵਿੱਚ ਪਹਿਲਾ ਸਾਈਨ ਜਿਹੜਾ ਹੈ ਇਹ ਕਰਾਂਗੇ।
ਹਾਂਜੀ ਹਾਂਜੀ ਹਾਂਜੀ।
ਅੱਜ ਤੱਕ ਇਹਨਾਂ ਨੇ ਇਹ ਇਹ ਵੀ ਨਹੀਂ ਕੀਤਾ। ਕੀ ਇਹੋ ਜਿਹਾ ਕੋਈ ਹੋ ਸਕਦਾ ਵੀ ਆਪਾਂ ਜੇ ਪੰਜਾਬ ਵੀ ਕਰ ਦੇਵੇ ਤੇ ਹਰਿਆਣਾ ਵੀ ਕਰ ਦੇਵੇ ਜਾਂ ਹੋਰ ਕੋਈ ਦੋ ਚਾਰ ਸਟੇਟਾਂ ਕਰ ਦੇਣ ਵੀ ਆਪਾਂ ਐਮਐਸਪੀ ਜਿਹੜੇ ਦਿੰਦੇ ਆ, ਬਗੈਰ ਕਾਨੂੰਨ ਬਣਾਏ ਵੀ ਮਸਲਾ ਹੱਲ ਹੋ ਸਕਦਾ?
ਗੱਲ ਇਹਦੇ 'ਚ ਇਹ ਹੈ ਨਾ ਜੀ, ਅਸੀਂ ਕਿਹੜੀ ਗੱਲ ਤੇ ਖੜੇ ਆ ਵੀ ਪੂਰੇ ਇੰਡੀਆ ਦਾ ਕਿਸਾਨ ਖੁਸ਼ਹਾਲ ਹੋਵੇ, ਜਿਹੜੀ ਸਾਡੀ ਆਪਸ ਵਿੱਚ ਮੇਨ ਲੜਾਈ ਹੈ। ਠੀਕ ਹੈ, ਪੰਜਾਬ ਦੇ ਵਿੱਚ ਐਮਐਸਪੀ ਦੋ ਫਸਲਾਂ ਤੇ ਮਿਲਦੀ ਹੈ, ਬਾਕੀ ਤੇ ਨਹੀਂ ਚੱਕਿਆ ਜਾਂਦਾ। ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨੇ ਕਹਿ ਤਾ ਹੁਣ ਅੱਗੇ ਇਲੈਕਸ਼ਨ ਸਿਰ ਤੇ ਇੱਕ ਜੁਮਲਾ ਇੱਕ ਇਸੇ ਛੱਡਿਆ, ਕਿਉਂਕਿ ਪਹਿਲਾਂ ਵੀ ਉਹ ਪੰਦਰਾਂ ਲੱਖ ਦਾ ਸਾਡੇ ਮੋਦੀ ਜੀ ਨੇ ਜੁਮਲਾ ਦਿਆ ਸੀ ਇਲੈਕਸ਼ਨ ਤੋਂ ਪਹਿਲਾਂ। ਸਰਕਾਰਾਂ ਕਹਿੰਦੀਆਂ ਹੁੰਦੀਆਂ ਨੇ। ਸਾਡੇ ਪੰਜਾਬ ਦੇ ਜਿੱਦਾਂ ਅਸੀਂ ਗੱਲ ਕਰਕੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਤੇ ਸਾਡੀ ਜਿਹੜੀ ਚੁਟਕੀ ਵਾਲੀ ਮੈਡਮ ਸੀਗੀ ਵੀ ਪੰਜ ਮਿੰਟ 'ਚ ਅਸੀਂ ਐਮਐਸਪੀ ਦੇ ਦਾਂਗੇ, ਤੁਸੀਂ ਕੁਰਸੀ ਛੱਡੋ, ਅਸੀਂ ਪੰਜ ਮਿੰਟ 'ਚ ਦੇ ਦਾਂਗੇ।
ਅਨਮੋਲ ਗਗਨ ਮਾਨ ਜੀ, ਉਹਨਾਂ ਨੇ ਬਾਅਦ ਚ ਮਾਫੀ ਮੰਗੀ ਵੀ ਮੈਨੂੰ ਪਤਾ ਨਹੀਂ ਸੀਗਾ। ਵੀ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਗਰਾਊਂਡ ਤੇ ਨਹੀਂ ਪਤਾ ਕੁਝ, ਦਫ਼ਤਰਾਂ 'ਚ ਬਹਿ ਕੇ ਗੱਲਾਂ ਕਰਦੇ ਆ। ਅਦਰਵਾਇਜ਼ ਹਰਿਆਣਾ 'ਚ ਬੀਜੇਪੀ ਦੀ ਸਰਕਾਰ ਹੈ, ਨਾਇਬ ਸਿੰਘ ਸੈਣੀ ਜੀ ਨਾਲ ਇੰਨਾ ਉਹ ਹੈਗਾ ਮੁੱਖ ਮੰਤਰੀ ਸਾਹਿਬ ਦਾ, ਤਾਂ ਸੈਂਟਰ 'ਚ ਜਾ ਕੇ ਕਾਨੂੰਨ ਬਣਾਉਣ 'ਚ ਉਹਨਾਂ ਨੂੰ ਕੀ ਦਿੱਕਤ ਹੈ? ਜਦੋਂ ਕਹਿੰਦੇ ਵੀ ਅਸੀਂ ਐਮਐਸਪੀ ਤੋਂ ਥੱਲੇ ਨਹੀਂ ਖਰੀਦਾਂਗੇ, ਅਸੀਂ ਐਮਐਸਪੀ ਤੇ ਖਰੀਦੂਗੇ, ਤਾਂ ਕਾਨੂੰਨ ਬਣਾਉਣ 'ਚ ਚੱਕਰ ਕੀ ਹੈ? ਸਾਨੂੰ ਇਹ ਸਮਝ ਨਹੀਂ ਆ ਰਿਹਾ।
ਚਲੋ, ਆਖਰੀ ਗੱਲ ਫਿਰ ਉਹੀ ਦੁਬਾਰਾ ਤੁਹਾਡੇ ਨਾਲ ਕਰਦੇ ਆ। ਬਾਈ ਤਰੀਕ ਨੂੰ ਜੇ ਇਹ ਫੈਸਲਾ ਜਿਹੜਾ ਨਹੀਂ ਹੁੰਦਾ, ਬਾਰਡਰ ਨਹੀਂ ਖੁੱਲਦਾ ਜਾਂ ਆਂਸ਼ਿਕ ਤੌਰ ਤੇ ਖੁੱਲ ਜਾਂਦਾ, ਆਪਣਾ ਕੀ ਜਿਹੜਾ ਰੁਖ ਰਹੂਗਾ?
ਹਾਂਜੀ। ਨਹੀਂ, ਅਸੀਂ ਤਾਂ ਕਹਿੰਦੇ ਆ ਦੇਖੋ ਬਾਰਡਰ ਖੁੱਲ੍ਹਾ ਚਾਹੀਦਾ, ਆਂਸ਼ਿਕ ਤੌਰ ਤੇ ਨਹੀਂ ਖੁੱਲ੍ਹਾ ਚਾਹੀਦਾ, ਬਾਰਡਰ ਪ੍ਰੋਪਰ ਖੁੱਲ੍ਹਿਆ ਜਾਵੇ ਜਿੱਥੇ ਹਰ ਇੱਕ ਬੰਦਾ ਜਾਵੇ। ਅਸੀਂ ਵੀ ਦਿੱਲੀ ਜਾਈਏ, ਦਿੱਲੀ ਜਾ ਕੇ ਸਾਨੂੰ ਜੰਤਰ ਮੰਤਰ 'ਚ ਥਾਂ ਦੇਈ ਜਾਵੇ, ਅਸੀਂ ਆਪਣਾ ਪ੍ਰੋਟੈਸਟ ਕਰੀਏ। ਇਹ ਹੁਣ ਬਾਈ ਤਰੀਕ ਵਾਲੀ ਉਹ ਤਰੀਕ 'ਚ ਦੇਖਾਂਗੇ ਮਾਨਯੋਗ ਜੱਜ ਸਾਹਿਬ ਕੀ ਫੈਸਲਾ ਲੈਂਦੇ ਆ। ਅਸੀਂ ਤਾਂ ਕਹਿੰਦੇ ਜੱਜ ਸਾਹਿਬ, ਦੇਖੋ ਸੁਪਰੀਮ ਕੋਰਟ ਹੈ ਜਿਹੜਾ ਦੇਸ਼ ਦਾ ਬਹੁਤ ਵੱਡਾ ਇੱਕ ਸੰਵਿਧਾਨ ਦੀ ਰਾਖੀ ਕਰਨ ਲਈ ਕੋਰਟ ਹੈ, ਜਿਹੜੇ ਨੂੰ ਹੌਸਲਾ ਹਰ ਇੱਕ ਨੂੰ ਇਹ ਹੁੰਦਾ ਵੀ ਮੈਂ ਉੱਥੇ ਚਲਿਆ ਗਿਆ ਤਾਂ ਮੈਨੂੰ ਫੈਸਲਾ ਹੋਊਗਾ, ਮੇਰੇ ਹੱਕ 'ਚ ਗੱਲ ਹੋਊਗੀ, ਮੈਨੂੰ ਇਨਸਾਫ ਮਿਲੂਗਾ। ਪਰ ਉਰੇ ਸਾਨੂੰ ਇਨਸਾਫ ਦੀ ਉਮੀਦ ਨਹੀਂ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਕਿਉਂਕਿ ਜਿਹੜਾ ਕਮੇਡੀਆਂ ਦਾ ਚੱਕਰ ਪਾਤਾ ਹੋਰ ਹੈ। ਪਰ ਮੈਂ ਬੇਨਤੀ ਦੁਬਾਰਾ ਹੀ ਫੇਰ ਕਹੂੰਗਾ ਸੁਪਰੀਮ ਕੋਰਟ ਨੂੰ, ਜੱਜ ਸਾਹਿਬ ਨੂੰ, ਵੀ ਤੁਸੀਂ ਫੈਸਲਾ ਇਹ ਕਰੋ ਵੀ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੇ, ਖੇਤੀਬਾੜੀ ਮੰਤਰੀ, ਉਹ ਕਿਸਾਨਾਂ ਦੀ ਗੱਲ ਕਰਨ, ਨਾ ਕਿ ਅਫਸਰਾਂ ਨੂੰ ਪ੍ਰੈਸ਼ਰ ਪਾਉਣ ਦੀ ਬਜਾਏ। ਰਸਤੇ ਦਾ ਅਸੀਂ ਕਹਿੰਦੇ ਸਾਰੇ ਖੋਲ੍ਹ ਦਿਓ, ਸਾਨੂੰ ਕੋਈ ਦੋ ਰਾਏ ਨਹੀਂ, ਅਸੀਂ ਜਾਂ ਦਿੱਲੀ ਜਾਈਏ ਜਾਂ ਸਾਡੀਆਂ ਮੰਗਾਂ ਹੱਲ ਹੋਣ, ਮੇਨ ਸਾਡਾ ਇੱਥੇ ਤੱਕ ਮਕਸਦ ਹੈ।
ਸਾਡੇ ਨਾਲ ਪ੍ਰਧਾਨ ਜੀ ਘੁਮਾਣਾ ਸਾਹਿਬ ਦਾ ਇਹੀ ਕਹਿਣਾ ਹੈਗਾ ਕਿ ਰਸਤੇ ਜਿਹੜੇ ਹੈ ਪੂਰੀ ਤਰ੍ਹਾਂ ਖੋਲ੍ਹਣੇ ਚਾਹੀਦੇ ਹੈ, ਆਂਸ਼ਿਕ ਤੌਰ ਤੇ ਨਹੀਂ ਖੋਲ੍ਹਣੇ ਚਾਹੀਦੇ, ਔਰ ਇਹ ਕਿਸਾਨਾਂ ਦੇ ਜਿਹੜੀਆਂ ਮੰਗਾਂ ਹੈਗੀਆਂ ਕੇਂਦਰ ਸਰਕਾਰ ਮੰਨ ਲਵੇ, ਨਹੀਂ ਤਾਂ ਸਾਨੂੰ ਦਿੱਲੀ ਜਾਣ ਦੀ ਜਿਹੜੀ ਇਜਾਜ਼ਤ ਦਿੱਤੀ ਜਾਵੇ, ਅਸੀਂ ਜਾ ਕੇ ਉੱਥੇ ਆਪਣਾ ਧਰਨਾ ਪ੍ਰਦਰਸ਼ਨ ਜਿਹੜਾ ਆਪਣੀਆਂ ਮੰਗਾਂ ਕਰਕੇ ਅਸੀਂ ਕਰੀਏ। ਇਹ ਆਂਸ਼ਿਕ ਤੌਰ ਤੇ ਖੋਲ੍ਹਣਾ ਇਹ ਜਿਹੜਾ ਹੈ ਸਰਾਸਰ ਗਲਤ ਹੈ। ਧੰਨਵਾਦ ਜੀ।